ਹੈਲੋ ਗਾਇਜ਼, welcome, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਇਹੋ ਜਿਹੀ ਰੈਸਪੀ ਲੈ ਕੇ ਆਏ ਹਾਂ ਜੋ ਖਾਣ ਵਿੱਚ ਤਾਂ ਟੇਸਟੀ ਹੋਊਗੀ ਤੇ ਆਪਣੀ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਅਗਰ ਤੁਸੀਂ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਤੇ ਕਮੈਂਟ ਕਰਨਾ। ਇੱਧਰ ਆਪਾਂ ਆਪਣੀ ਲੋੜ ਮੁਤਾਬਕ ਚਾਵਲ ਲੈ ਲਏ ਸੀਗੇ ਤੇ ਇਹਨਾਂ ਨੂੰ ਆਪਾਂ ਉਬਾਲ ਲਿਆ ਸੀਗਾ। ਤੁਸੀਂ ਜਿੰਨੇ ਮੈਂਬਰ ਹੋ ਓਨੇ ਚਾਵਲ ਲਓ, ਉਹਨਾਂ ਨੂੰ ਉਬਾਲੋ, ਉਹਨਾਂ ਦਾ ਪਾਣੀ ਕੱਢੋ ਤੇ ਇਹ ਪਾਣੀ ਵੀ ਆਪਾਂ ਵੇਸਟ ਨਹੀਂ ਕਰਨਾ, ਇਹਦੇ ਵੀ ਤੁਹਾਨੂੰ ਯੂਜ਼ ਦੱਸਾਂਗੇ, ਤਾਂ ਇਸ ਲਈ ਵੀਡੀਓ ਨਾਲ ਬਣੇ ਰਹੋ। ਤੇ ਇੱਧਰ ਆਪਾਂ ਚੰਗੀ ਤਰ੍ਹਾਂ ਚਾਵਲ ਉਬਾਲ ਲਏ ਸੀਗੇ ਤੇ ਵੇਖੋ ਕਿੰਨੇ ਵਧੀਆ ਖਿਲੇ ਖਿਲੇ ਉਬਲ ਗਏ। ਤੇ ਹੁਣ ਆਪਾਂ ਸਬਜ਼ੀਆਂ ਲੈ ਲਈਆਂ ਸੀ। ਇਹਦੇ ਵਿੱਚ ਆਪਾਂ ਆਲੂ, ਪਿਆਜ਼, ਹਰੀਆਂ ਮਿਰਚਾਂ ਤੇ ਕੁਝ ਟਾਈਮ ਪਹਿਲਾਂ ਹੀ ਆਪਾਂ ਸੋਇਆਬੀਨ ਦੀਆਂ ਵੜੀਆਂ ਭਿਉਂ ਕੇ ਰੱਖੀਆਂ ਸੀ, ਉਹਨਾਂ ਨੂੰ ਵੀ ਨਿਚੋੜ ਲਿਆ ਸੀ ਤੇ ਨਾਲ ਆਪਾਂ ਟਮਾਟਰ ਇੱਕ ਲੈ ਲਿਆ ਸੀ ਤੇ ਹਰਾ ਮਟਰ ਲੈ ਲਏ ਸੀ। ਇੱਧਰ ਆਪਣਾ ਸਰੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ, ਇਹਦੇ ਵਿੱਚ ਜੀਰੇ ਦਾ ਤੜਕਾ ਲਗਾਇਆ ਸੀ ਤੇ ਨਾਲ ਹੀ ਆਪਾਂ ਦੋ ਹਰੀਆਂ ਮਿਰਚਾਂ ਪਾਤੀਆਂ। ਤੇ ਹੁਣ ਇਸ ਤੋਂ ਬਾਅਦ ਆਪਾਂ ਪਿਆਜ਼ ਐਡ ਕਰਾਂਗੇ। ਇਹ ਆਪਾਂ ਬਿਲਕੁਲ ਮੀਡੀਅਮ ਟੂ ਹਾਈ ਫਲੇਮ ਤੇ ਹੀ ਪਕਾਵਾਂਗੇ ਸੁਨਹਿਰੇ ਹੋਣ ਤੱਕ। ਬਹੁਤ ਹੀ ਵਧੀਆ ਟੇਸਟੀ ਆਪਣੀ ਰੈਸਪੀ ਚਾਵਲਾਂ ਦੀ ਬਣ ਕੇ ਤਿਆਰ ਹੋਊਗੀ। ਗਾਇਜ਼, ਅਗਰ ਤੁਸੀਂ ਡਾਈਟ ਤੇ ਹੋ ਤਾਂ ਤੁਹਾਡੇ ਲਈ ਇੱਕ ਪਰਫੈਕਟ ਰੈਸਪੀ ਹੈ, ਕਿਉਂਕਿ ਇਹਦੇ ਵਿੱਚ ਲੋ ਫੈਟ, ਲੋ ਕੈਲੋਰੀਜ਼ ਹੁੰਦੀਆਂ ਤੇ ਆਪਣੇ ਲਈ ਬਹੁਤ ਹੀ ਵਧੀਆ ਹੁੰਦੀਆਂ। ਤੇ ਇੱਧਰ ਆਪਾਂ ਟਮਾਟਰ ਐਡ ਕਰ ਲਏ ਸੀ, ਇਹਨਾਂ ਨੂੰ ਵੀ ਆਪਾਂ ਮੀਡੀਅਮ ਫਲੇਮ ਤੇ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਚਾਵਲ ਠੰਡੇ ਹੁੰਦੇ ਆ ਤੇ ਗਰਮੀਆਂ ਦੇ ਵਿੱਚ ਤਾਂ ਆਪਣੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਆ ਚਾਵਲ ਖਾਣੇ। ਤੇ ਇੱਧਰ ਆਪਾਂ ਬਹੁਤ ਹੀ ਵਧੀਆ ਬਣਾਵਾਂਗੇ, ਬਹੁਤ ਖਿਲੇ ਖਿਲੇ ਬਣਨਗੇ। ਹੁਣ ਇਹਦੇ ਵਿੱਚ ਆਪਾਂ ਟੇਸਟੀ ਮਸਾਲੇ ਪਾਵਾਂਗੇ, ਜਿਹਦੇ ਵਿੱਚ ਆਪਾਂ 2 ਚਮਚ ਨਮਕ ਪਾਇਆ ਸੀਗਾ, ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ, ਹਲਦੀ ਤੇ ਮਿਰਚਾਂ, ਇਹ ਸਭ ਮਸਾਲੇ ਆਪਣੇ ਸਵਾਦ ਅਨੁਸਾਰ ਹੀ ਤੁਸੀਂ ਐਡ ਕਰਨੇ ਆ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਰੇ ਖਾਣਿਆਂ ਵਿੱਚੋਂ ਜਿਹੜੇ ਚਾਵਲ ਦੀ ਰੈਸਪੀ ਹੈ, ਇਹ ਚਾਵਲ ਹੌਲੇ ਹੁੰਦੇ ਆ ਤੇ ਖਾਣ ਵਿੱਚ ਵੀ ਆਪਣੇ ਸਿਹਤ ਦੇ ਵਿੱਚ ਜਲਦੀ ਹੀ ਇਹ ਹਜਮ ਹੋ ਜਾਂਦੇ ਆ। ਤੇ ਇੱਧਰ ਆਪਾਂ ਆਲੂ ਪਾ ਕੇ ਇਹਨਾਂ ਨੂੰ ਵੀ ਮਿਕਸ ਕਰ ਲਿਆ ਸੀਗਾ। ਤੇ ਹੁਣ ਇਹਦੇ ਵਿੱਚ ਆਪਾਂ ਸੋਇਆਬੀਨ ਦੀਆਂ ਵੜੀਆਂ ਐਡ ਕਰਾਂਗੇ। ਤੁਸੀਂ ਚਾਹੋ ਤਾਂ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ, ਜੋ ਤੁਹਾਨੂੰ ਸਬਜ਼ੀਆਂ ਪਸੰਦ ਆ ਜਾਂ ਤੁਹਾਡੇ ਕੋਲ ਅਵੇਲੇਬਲ ਹੈਗੀਆਂ, ਉਹ ਸਬਜ਼ੀਆਂ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਹੁਣ ਆਪਾਂ ਮਟਰ ਐਡ ਕਰਾਂਗੇ। ਇਹ ਰੈਸਪੀ ਜਿਹੜੀ ਆਪਣੀ ਕਿ ਖਾਣ ਵਿੱਚ ਤਾਂ ਉਹ ਹੁੰਦੀ ਹੈ ਵਧੀਆ ਤੇ ਇਹ ਨਾ ਥੋੜੀ ਜਿਹੀ ਹੌਲੀ ਹੋਣ ਕਰਕੇ ਹਜਮ ਵੀ ਜਲਦੀ ਹੋ ਜਾਂਦੀ ਹੈ। ਤੇ ਇਹਨੂੰ ਆਪਾਂ ਜਿਹੜੀਆਂ ਸਬਜ਼ੀਆਂ ਸੀ, ਇਹਨਾਂ ਨੂੰ ਆਪਾਂ ਭਾਫ ਨਾਲ ਹੀ ਪਕਾਇਆ ਸੀ, ਪਾਣੀ ਐਡ ਨਹੀਂ ਕੀਤਾ ਸੀ, ਬਿਲਕੁਲ ਮੀਡੀਅਮ ਫਲੇਮ ਤੇ। ਤੇ ਤੁਸੀਂ ਵੇਖੋ ਸਬਜ਼ੀਆਂ ਦਾ ਕਲਰ ਕਿੰਨਾ ਵਧੀਆ ਆਇਆ ਤੇ ਸਬਜ਼ੀਆਂ ਆਪਣੀਆਂ ਬਣ ਗਈਆਂ ਸੀ।
ਸਾਰੀਆਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਥੋੜੀ ਜਿਹੀ ਸਬਜ਼ੀ ਕੱਢ ਲਾਂਗੇ ਤੇ ਇਹਦੀ ਵਰਤੋਂ ਤੁਹਾਨੂੰ ਅੱਗੇ ਦੱਸਾਂਗੇ ਅਸੀਂ ਕਿਵੇਂ ਕੀਤੀ ਸੀਗੀ। ਬਹੁਤ ਹੀ ਜ਼ਿਆਦਾ ਟੇਸਟੀ ਗਾਇਜ਼ ਆਪਣੀ ਇਹ ਚਾਵਲਾਂ ਦੀ ਰੈਸਪੀ ਬਣ ਕੇ ਤਿਆਰ ਹੋਊਗੀ, ਤੁਸੀਂ ਫੁੱਲ ਰੈਸਪੀ ਦੇਖੀ ਜਾਇਓ। ਤੇ ਇੱਧਰ ਆਪਾਂ ਜਿਹੜੇ ਚਾਵਲ ਉਬਾਲੇ ਸੀਗੇ ਉਹਨਾਂ ਨੂੰ ਐਡ ਕਰ ਦਾਂਗੇ। ਸਾਰੇ ਨਹੀਂ ਐਡ ਕਰਨੇ, ਥੋੜੇ ਜਿਹੇ ਪਾਵਾਂਗੇ। ਐਦਾਂ ਆਪਾਂ ਫੈਲਾ ਦਾਂਗੇ। ਤੇ ਜਿਹੜੀ ਸਬਜ਼ੀ ਗਾਇਜ਼ ਆਪਾਂ ਉਦੋਂ ਕੱਢੀ ਸੀ ਪਲੇਟ ਦੇ ਵਿੱਚ, ਹੁਣ ਆਪਾਂ ਐਵੇਂ ਉੱਪਰ ਸਾਰੀ ਚਾਵਲਾਂ ਦੇ ਪਾ ਦਾਂਗੇ। ਐਦਾਂ ਫੈਲਾਉਣ ਤੋਂ ਬਾਅਦ ਜਿਹੜੇ ਚਾਵਲ ਆਪਣੇ ਐਕਸਟਰਾ ਸੀ ਉਹ ਇਹਦੇ ਉੱਪਰ ਫੇਰ ਫੈਲਾ ਦਾਂਗੇ। ਤੇ ਬਹੁਤ ਹੀ ਜ਼ਿਆਦਾ ਗਾਇਜ਼ ਆਪਣੀ ਟੇਸਟੀ ਰੈਸਪੀ ਬਣ ਕੇ ਤਿਆਰ ਹੋਊਗੀ। ਤੇ ਜਿਹੜਾ ਆਪਾਂ ਪਾਣੀ ਵਧਾ ਕੇ ਰੱਖਿਆ ਸੀਗਾ ਨਾ, ਉਸ ਪਾਣੀ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਠੰਡਾ ਕਰਕੇ ਫੇਸ ਧੋਣ ਵਿੱਚ। ਤੇ ਇੱਧਰ ਆਪਾਂ ਥੋੜਾ ਜਿਹਾ ਕੇਸਰ ਐਡ ਕਰਤਾ ਸੀਗਾ, ਇਹਦੇ ਨਾਲ ਜੋ ਟੇਸਟ ਹੈ ਚਾਵਲਾਂ ਦਾ ਹੋਰ ਵੀ ਜ਼ਿਆਦਾ ਵਧੀਆ ਹੁੰਦਾ। ਤੇ ਤੁਸੀਂ ਵੇਖੋ ਕੇਸਰ ਦਾ ਕਲਰ ਵੀ ਥੋੜਾ ਥੋੜਾ ਉਤਰ ਗਿਆ। ਤੇ ਹੁਣ ਅਸੀਂ ਤੁਹਾਨੂੰ ਸਾਰੀਆਂ ਸਬਜ਼ੀਆਂ ਤੇ ਚਾਵਲ ਹਿਲਾ ਕੇ ਦਿਖਾ ਰਹੇ ਹਾਂ। ਦੇਖੋ ਕਿੰਨੇ ਵਧੀਆ ਕਲਰਫੁਲ ਜੇ ਲੱਗ ਰਹੇ ਤੇ ਬਹੁਤ ਜ਼ਿਆਦਾ ਖਿਲੀ ਖਿਲੀ ਆਪਣੀ ਰੈਸਪੀ ਬਣ ਕੇ ਤਿਆਰ ਹੋਈ ਹੈ। ਤੇ ਵੇਖੋ ਗਾਇਜ਼, ਆਪਣੇ ਸਾਰੇ ਚਾਵਲ ਮਿਕਸ ਕਰਨ ਤੋਂ ਬਾਅਦ ਵੀ ਥੋੜੇ ਥੋੜੇ ਵਾਈਟ ਤੇ ਥੋੜੇ ਥੋੜੇ ਯੈਲੋ ਹੈਗੇ ਤੇ ਕਿੰਨੇ ਵਧੀਆ ਲੱਗ ਰਹੇ ਤੇ ਇੱਕਦਮ ਖਿਲੇ ਖਿਲੇ ਬਣੇ ਹੋਏ ਆ। ਤੁਸੀਂ ਵੇਖੋ ਬਿਲਕੁਲ ਵੀ ਜੁੜੇ ਨਹੀਂ ਹੋਏ ਇੱਕ ਚਾਵਲ ਇੱਕ ਦੂਜੇ ਨਾਲ ਵੀ, ਹਰ ਇੱਕ ਇੱਕ ਚਾਵਲ ਕੱਲਾ ਕੱਲਾ ਤੇ ਬਹੁਤ ਜ਼ਿਆਦਾ ਸਵਾਦ ਵੀ ਬਣਿਆ ਗਾਇਜ਼ ਇਹ। ਅਗਰ ਤੁਸੀਂ ਡਾਈਟ ਤੇ ਹੋ ਤੇ ਹਲਕਾ ਖਾਣਾ ਖਾਣਾ ਤੇ ਇਹ ਤੁਹਾਡੇ ਲਈ ਇੱਕ ਪਰਫੈਕਟ ਰੈਸਪੀ ਹੈਗੀ ਆ। ਤੇ ਵੇਖੋ ਕਿੰਨੇ ਵਧੀਆ ਲੱਗ ਰਹੇ। ਇਸ ਨੂੰ ਤੁਸੀਂ ਦਹੀਂ ਲੱਸੀ ਨਾਲ ਖਾ ਸਕਦੇ ਹੋ, ਸਬਜ਼ੀ ਨਾਲ ਵੀ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਆਪਣੀ ਰੈਸਪੀ ਬਣ ਕੇ ਤਿਆਰ ਹੋਈ ਹੈ। ਤੇ ਪਾਣੀ ਨੂੰ ਤੁਸੀਂ ਵਾਲਾਂ ਨਾਲ ਵਾਲ ਵੀ ਧੋ ਸਕਦੇ ਹੋ ਪਾਣੀ ਨਾਲ ਠੰਡੇ ਕਰਕੇ, ਇਹਦੇ ਨਾਲ ਵਾਲਾਂ ਦੀ ਮਜ਼ਬੂਤੀ ਵੀ ਬਣਦੀ ਹੈ। ਤੇ ਤੁਸੀਂ ਉਸ ਪਾਣੀ ਨਾਲ ਆਪਣਾ ਫੇਸ ਵੀ ਧੋ ਸਕਦੇ ਹੋ, ਆਪਣੇ ਚਿਹਰੇ ਤੇ ਨਿਖਾਰ ਆਉਂਦਾ। ਉਮੀਦ ਕਰਦੇ ਹਾਂ ਤੁਹਾਨੂੰ ਰੈਸਪੀ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਧੰਨਵਾਦ।